ਸ਼ਰਧਾਂਜਲੀ ਦਿੱਤੀ ਹੈ, ਪ੍ਰਣਾਮ ਕੀਤਾ ਹੈ ਸ਼ਹੀਦਾਂ ਨੂੰ। ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਦੇ ਵਿੱਚ ਚੌਵੀ ਮਾਰਚ ਸੰਨ ਉੱਨੀ ਸੌ ਇਕੱਤੀ ਦਾ ਦਿਨ ਤੈਅ ਕੀਤਾ ਗਿਆ ਸੀ ਸ਼ਹੀਦ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਫਾਂਸੀ ਦੇਣ ਦਾ। ਉਸ ਤੋਂ ਬਾਅਦ ਜਦੋਂ ਮਾਹੌਲ ਮਾਹੌਲ ਦੇਖਿਆ ਕਿ ਮਾਹੌਲ ਨਾ ਕਿਤੇ ਖਰਾਬ ਹੋ ਜਾਵੇ, ਉਸ ਦੇ ਚੱਲਦੇ ਇਹ ਜਿਹੜਾ ਚੌਵੀ ਮਾਰਚ ਤੋਂ ਦਿਨ ਇੱਕ ਦਿਨ ਘਟਾ ਕੇ ਤੇਈ ਮਾਰਚ ਕੀਤਾ ਗਿਆ ਸੀ ਅਤੇ ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਤਿੰਨਾਂ ਨੂੰ ਫਾਂਸੀ ਦਿੱਤੀ ਸੀ। ਔਰ ਉਸ ਦਿਨ ਤੋਂ ਬਾਅਦ ਜਿਹੜਾ ਤੇਈ ਮਾਰਚ ਦਾ ਦਿਨ ਹੈ ਜਿਹੜਾ, ਉਹ ਸ਼ਹੀਦੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਨੂੰ ਸਲਾਮ ਕੀਤਾ ਜਾਂਦਾ ਹੈ, ਉਸ ਜਜ਼ਬੇ ਨੂੰ ਸਲਾਮ ਕੀਤਾ ਜਾਂਦਾ ਹੈ ਜਿਸ ਜਜ਼ਬੇ ਦੇ ਚੱਲਦੇ ਜਿਸ ਜਜ਼ਬੇ ਦੇ ਚੱਲਦੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਉਪਰਾਲੇ ਕੀਤੇ ਅਤੇ ਜਿਸ ਦੇ ਚੱਲਦੇ ਉਹਨਾਂ ਨੂੰ ਤੇਈ ਮਾਰਚ ਨੂੰ ਫਾਂਸੀ ਦਿੱਤੀ ਗਈ। ਇਸ ਵੇਲੇ ਜਿਹੜੇ ਸਰਦਾਰ Sukhbir Singh Badal ਹਨ, ਇਸ ਵੇਲੇ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਯਾਦਗਾਰ ਤੇ ਪਹੁੰਚੇ ਹਨ। ਸੋ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਇਸ ਵੇਲੇ ਸਰਦਾਰ Sukhbir Singh Badal ਨਜ਼ਰ ਆ ਰਹੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਨਾਲ ਸਮਰਥਕ ਵੀ ਇਕੱਠੇ ਹਨ। ਸਰਦਾਰ ਸੋ ਸਾਰੇ ਸਾਰੇ ਸਰਦਾਰ Sukhbir Singh Badal ਜਿਹੜੇ ਇਸ ਵੇਲੇ ਇਸ ਵੇਲੇ ਖਟਕੜ ਕਲਾਂ ਪਹੁੰਚੇ ਹਨ, ਜਿੱਥੇ ਕਿ ਮਨਾਇਆ ਜਾਂਦਾ ਹੈ ਔਰ ਉਸੇ ਹੀ ਦਿਨ ਦੇ ਚੱਲਦੇ ਅੱਜ ਤੁਸੀਂ ਤਸਵੀਰਾਂ ਦੇਖ ਰਹੇ ਹੋ।
ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸ਼ਹੀਦ ਭਗਤ ਸਿੰਘ ਜੀ ਨੇ ਆਪਣੀ ਦੇਸ਼ ਵਾਸਤੇ ਛੋਟੀ ਜਿਹੀ ਉਮਰ 'ਚ ਦੇਖੋ ਸ਼ਹਾਦਤਾਂ ਦਿੱਤੀਆਂ। ਜੇ ਤੁਸੀਂ ਚੜ੍ਹੇ। ਸੋ ਜਿਹੜੀਆਂ ਕੌਮਾਂ ਆਪਣੀਆਂ ਸ਼ਹੀਦਾਂ ਨੂੰ ਯਾਦ ਕਰਦੀਆਂ, ਉਹੀ ਕੌਮਾਂ ਤਕੜੀਆਂ ਹੁੰਦੀਆਂ। ਤੇ ਹਰ ਸਾਲ ਵਾਂਗੂ Shiromani Akali Dal ਤੇ ਧਰਤੀ ਤੇ ਨਮਸਕਾਰ ਸ਼ਹੀਦਾਂ ਨੂੰ ਕਰਨ ਵਾਸਤੇ ਆਉਂਦੀਆਂ। ਤੇ ਆਪਾਂ ਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ ਇਹਨਾਂ ਨੌਜਵਾਨ ਸ਼ਹੀਦਾਂ ਨੂੰ, ਭਗਤ ਸਿੰਘ ਵਰਗੇ ਇਨਸਾਨਾਂ ਤੋਂ, ਜਿਨ੍ਹਾਂ ਨੇ ਜਿਹੜੀ ਉਮਰ ਉਹ ਸੀ ਉਦੋਂ ਪੜ੍ਹਨ ਲਿਖਣ ਦੀ ਉਮਰ ਸੀ, ਖੇਡਣ ਦੀ ਉਮਰ ਸੀ, ਜਦੋਂ ਉਹਨਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ
ਸਰ, ਕੇਜਰੀਵਾਲ ਗ੍ਰਿਫਤਾਰੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੈ।
ਕੇਜਰੀਵਾਲ ਦੀ ਗ੍ਰਿਫਤਾਰੀ ਜਦੋਂ ਹੋਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਸ ਲਈ? ਇੱਕ ਸਿਟਿੰਗ ਸੀਐਮ ਹੈ।
ਦੇਖੋ, ਮੈਂ ਸਭ ਤੋਂ ਪਹਿਲੇ ਆ ਜਿਹੜਾ ਘੁਟਾਲਾ ਹੋਇਆ, ਅਸੀਂ ਅਕਾਲੀ ਦਲ ਨੇ ਦੱਸਿਆ ਸੀ, ਸਭ ਤੋਂ ਵੱਧ ਵੱਡਾ ਘੁਟਾਲਾ ਜੇ ਸ਼ਰਾਬ ਦਾ ਕੀਤਾ ਦਿੱਲੀ ਹੋਇਆ, ਕੇਜਰੀਵਾਲ ਨੇ ਆਪ ਕੀਤਾ। ਤੇ ਉਹਦੇ ਬਾਅਦ ਜਿਹੜਾ ਘੁਟਾਲਾ ਹੋਇਆ ਉਹ Punjab 'ਚ ਕੀਤਾ ਉਹਨਾਂ ਨੇ। ਕੋਈ ਚੀਜ਼ ਮੀਟਿੰਗਾਂ ਕੇਜਰੀਵਾਲ ਦੇ ਦਫ਼ਤਰ 'ਚ ਹੁੰਦੀਆਂ ਸੀ, Punjab ਦੇ ਘੁਟਾਲੇ ਦੀ ਮੀਟਿੰਗਾਂ ਹੋਈ। ਮੈਂ ਦਿਨ ਵੀ ਦੱਸਿਆ ਸੀ, ਡੇਟ ਵੀ ਦੱਸੀ ਸੀ, ਕਿਹੜੇ ਕਿਹੜੇ ਬੰਦੇ ਉੱਥੇ ਮੈਂ ਉਹ ਦੱਸੇ ਸੀ। ਪਰ ਮੈਂ ਹੈਰਾਨ ਹੈ ਕਿ ਦਿੱਲੀ ਤਾਂ ਕੇਜਰੀਵਾਲ ਫੜ ਲਿਆ ਤੇ ਭਗਵੰਤ ਮਾਨ ਕਿਉਂ ਨਹੀਂ ਫੜਿਆ ਜਾ ਰਿਹਾ? ਕਿਤੇ ਕੋਈ ਫਿਕਸ ਮੈਚ ਤਾਂ ਨਹੀਂ?
ਸੁਖਬੀਰ ਜੀ,
ਭਗਵੰਤ ਮਾਨ ਨੂੰ ਤੇ ਐਕਸਾਈਜ਼ ਮਿਨਿਸਟਰ ਇੱਥੇ ਹੀ ਫੜਨਾ ਚਾਹੀਦਾ ਇਮੀਡੀਏਟਲੀ, ਕਿਉਂਕਿ ਦਿੱਲੀ ਤੋਂ ਵੱਡਾ ਘੁਟਾਲਾ Punjab 'ਚ ਹੋਇਆ, ਭਗਵੰਤ ਮਾਨ ਸਰਕਾਰ ਨੇ ਕੀਤਾ।
ਸਰ, ਜ਼ਹਿਰੀਲੀ ਜ਼ਹਿਰੀਲੀ ਸ਼ਰਾਬ ਤੇ ਅੱਠ ਬੰਦੇ ਮਰ ਗਏ।
ਸੁਖਬੀਰ ਜੀ, ਅੱਜ ਜਿੱਥੇ ਸ਼ਰਧਾਂਜਲੀ ਦੇਣ ਆਏ ਹੋ, ਉੱਥੇ ਇੱਕ ਹੋਰ ਦੁਖਦ ਖਬਰ ਸਾਹਮਣੇ ਆ ਰਹੀ ਹੈ ਵੀ ਸੀਐਮ ਸਾਹਿਬ ਦੇ ਖੁਦ ਦੇ ਸ਼ਹਿਰ ਸੰਗਰੂਰ ਦੇ ਵਿੱਚ ਸ਼ਰਾਬ ਪੀ ਕੇ ਮੌਤਾਂ ਦੀ ਗਿਣਤੀ ਵੀਹ ਹੋ ਗਈ।
ਮੈਂ ਉਹੀ ਉਹੀ ਕਹਿ ਰਿਹਾ, ਬੜੀ ਦੁੱਖ ਦੀ ਘਟਨਾ ਹੈ। ਦੇਖੋ, ਮੁੱਖ ਮੰਤਰੀ ਦੇ ਆਪਣਾ ਹਲਕਾ ਹੈ, ਮੁੱਖ ਮੰਤਰੀ ਨੂੰ ਕੋਈ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ ਹੈ। ਤੇ ਜਿਹੜੇ ਇੱਕੀ ਲੋਕਾਂ ਦੀ ਸ਼ਹਾਦਤ, ਜ਼ਿੰਮੇਵਾਰ ਤਾਂ ਸਰਕਾਰ ਹੈ, ਇਹਨਾਂ ਦੀ ਨਲਾਇਕੀ ਹੈ। ਸਹੀ ਮਾਇਨੇ ਤੇ ਅੱਜ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ। ਮੈਂ ਆਪਾਂ ਸੋਚ ਹੀ ਨਹੀਂ ਸਕਦਾ ਕੋਈ Punjabi ਕਿ ਸਾਡਾ ਮੁੱਖ ਮੰਤਰੀ ਹੈ ਕੋਈ। ਭਗਵੰਤ ਮਾਨ ਤਾਂ ਕਹਿਣ ਦੇ ਲਾਇਕ ਹੀ ਨਹੀਂ ਹੈ, ਉਹਨੂੰ ਕੋਈ ਫਿਕਰ ਹੀ ਨਹੀਂ ਹੈ। ਦੇਖੋ, ਅੱਜ ਸ਼ਹੀਦਾਂ ਨੂੰ ਆਪਣੇ ਯਾਦ ਕਰਨ ਦਾ ਦਿਨ ਹੈ, ਉਹ ਕੇਜਰੀਵਾਲ ਨੂੰ ਯਾਦ ਕਰਨ ਵਾਸਤੇ ਦਿੱਲੀ ਬੈਠਾ ਹੈ। ਆਹ ਤਾਂ ਫਰਕ ਹੈ, ਇਹਨਾਂ ਦੀ ਸੋਚ ਦਾ ਫਰਕ ਹੈ। ਨਾ ਉਹਨਾਂ ਨੇ ਵੋਟਾਂ ਲਿੱਤੀਆਂ ਸ਼ਹੀਦਾਂ ਦੇ ਨਾਂ ਤੇ, ਉਹਨਾਂ ਨੇ ਵੋਟਾਂ ਲਿੱਤੀਆਂ, ਪਰ ਸਭ ਤੋਂ ਵੱਧ ਅਪਮਾਨ ਜੇ ਸ਼ਹੀਦਾਂ ਦਾ ਕੀਤਾ Aam Aadmi Party ਨੇ ਕੀਤਾ।
ਕਿਹਾ ਜਾਂਦਾ ਸੀ ਭਗਤ
ਟਿਕਟ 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 ਦਾ ਕੁਛ ਹੋਇਆ ਜੀ?
ਸੁਖਬੀਰ ਜੀ, ਤੁਸੀਂ ਤੁਸੀਂ ਐਕਸਾਈਜ਼ ਤੇ ਕੁਐਸਚਨ ਕੀਤਾ, ਉਹਨਾਂ ਦਾ ਕਹਿਣਾ ਆ ਕਿ ਸਾਡਾ ਐਕਸਾਈਜ਼ ਰੈਵਨਿਊ ਪਿਛਲੇ ਦੋ ਸਾਲਾਂ ਦੇ ਵਿੱਚ ਤੀਹ ਪਰਸੈਂਟ ਉਹਨਾਂ ਦੇ ਸਪੋਕ
ਸਹੀ ਮੈਂ ਤੁਸੀਂ ਐਕਸਾਈਜ਼ ਰੈਵਨਿਊ ਤੀਹ ਪਰਸੈਂਟ ਦਾ ਮਤਲਬ ਨਹੀਂ ਇੰਨੇ ਬੰਦੇ ਮਾਰ ਦਿਓ।
ਨਹੀਂ ਨਹੀਂ, ਮੈਂ ਐਕਸਾਈਜ਼ ਪਾਲਿਸੀ ਤੇ ਕੁਐਸਚਨ ਕੀਤਾ, ਮਰਨ ਤੇ ਤੁਸੀਂ ਗਲਤ ਕਹਿਤਾ, ਉਹਦੇ ਬਾਰੇ ਮੈਂ ਐਗਰੀ ਹਾਂ।
ਹਾਂ ਹਾਂ ਹਾਂ,
ਤੁਸੀਂ ਐਕਸਾਈਜ਼ ਤੇ ਉਹਨਾਂ ਦੀ ਪਾਲਿਸੀ ਤੇ ਕਿਹਾ ਕਿ ਤੀਹ ਪਰਸੈਂਟ ਸਾਡਾ ਰੈਵਨਿਊ ਪਿਛਲੀਆਂ ਸਰਕਾਰਾਂ ਨਾਲੋਂ ਵਧਿਆ, ਉਹਦੇ ਉਹਨਾਂ ਦੇ ਸਪੋਕਸਮੈਨ ਕਹਿ ਕੇ ਗਏ ਨੇ ਹੁਣੇ।
ਕਿਹਨੇ ਕਿਹਾ? ਤੁਸੀਂ ਤੀਹ ਪਰਸੈਂਟ ਨਹੀਂ ਵਧਿਆ, ਤੁਸੀਂ ਉਹਦੀ ਕੈਲਕੂਲੇਟ ਤੀਹ ਪਰਸੈਂਟ ਤਿੰਨ ਸਾਲਾਂ 'ਚ ਐਵਰੇਜ ਉਹਦੀ ਦਸ ਪਰਸੈਂਟ ਹੀ ਆਈ ਹੈ।
ਟਿਕਟ ਦਾ ਕੀ ਹੈ ਜੀ?
ਸੋ ਜਿੱਥੇ ਕਿ ਸਰਦਾਰ Sukhbir Singh Badal ਇੱਥੇ ਪਹੁੰਚੇ ਨੇ, ਉੱਥੇ ਹੀ Punjab ਦੇ ਕੁਝ ਮੁੱਦਿਆਂ ਤੇ ਵੀ ਗੱਲ ਕੀਤੀ ਹੈ ਔਰ ਉਹ ਸੋਚ ਤੇ ਗੱਲ ਕੀਤੀ ਹੈ ਜਿਹੜੀ ਸੋਚ ਦੇ ਚੱਲਦੇ ਉਹ ਇੱਥੇ ਪਹੁੰਚੇ ਨੇ। ਔਰ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ, ਉਹਨਾਂ ਵੱਲੋਂ ਇੱਕ ਗੱਲ ਕਹੀ ਫੋਨ ਉਹਨਾਂ ਵੱਲੋਂ ਇੱਕ ਗੱਲ ਕਹੀ ਜਾ ਰਹੀ ਹੈ ਕਿ ਬਚਪਨ ਤੋਂ ਹੀ ਇੱਕ ਅਨੋਖੀ ਸੋਚ ਦੇ ਚੱਲਦੇ, ਠੀਕ ਹੈ, ਆਪਣੇ ਬਚਪਨ ਦੀ ਪਰਵਾਹ ਨਾ ਕਰਦੇ ਹੋਏ ਹਮੇਸ਼ਾ ਆਪਣੇ ਦੇਸ਼ ਲਈ ਕੁਝ ਕਰਨ ਦਾ ਜਜ਼ਬਾ।
ਸੋਚ ਹੈ ਸਾਹਿਬ ਦੀ, ਸੋਚ।
ਸਰ ਚਲਿਏ ਚਲਿਏ ਆ ਜਾ ਅਮਿਤ ਸਰ, ਇੱਕ ਸੈਲਫੀ ਕਰ। ਸਰ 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 ਸੈਲਫੀ ਕਰ ਦਿਓ। ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਆਪਣਾ ਛੋਟਾ ਲਓ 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 ਕੈਮਰਾ ਔਨ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸਰਦਾਰ Sukhbir Singh Badal ਜਿਹੜੇ ਹਨ, ਉਹ ਜਦੋਂ ਇੱਥੇ ਪਹੁੰਚੇ ਤਾਂ ਜਿੱਥੇ ਕਿ ਉਹਨਾਂ ਨੇ Punjab ਦੇ ਮੁੱਦਿਆਂ ਦੀ ਗੱਲ ਕੀਤੀ, ਉੱਥੇ ਹੀ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਵੀ ਸਲਾਮ ਕੀਤਾ ਕਿ ਬਚਪਨ ਤੋਂ ਹੀ ਉਹ ਇਹ ਗੱਲ ਸੋਚ, ਉਹਨਾਂ ਦੀ ਸੋਚ ਜੋ ਸੀ ਕਿ ਦੇਸ਼ ਪ੍ਰਤੀ ਕੁਝ ਕਰਨ ਦਾ ਜਜ਼ਬਾ ਜੋ ਸੀ, ਬਚਪਨ ਤੋਂ ਹੀ ਜਦੋਂ ਕੋਈ ਖੇਡਣ ਦੀ ਉਮਰ ਹੁੰਦੀ ਹੈ, ਉਦੋਂ ਸ਼ਹੀਦ ਭਗਤ ਸਿੰਘ ਦਾ ਜਜ਼ਬਾ ਇਹ ਸੀ ਕਿ ਦੇਸ਼ ਔਰ ਤੇ ਕੌਮ ਲਈ ਕੁਝ ਕੀਤਾ ਜਾਵੇ, ਜਿਸ ਦੇ ਚੱਲਦੇ ਉਹਨਾਂ ਵੱਲੋਂ ਵੱਡੇ ਉਪਰਾਲੇ ਕੀਤੇ ਗਏ ਅਤੇ ਤੇਈ ਮਾਰਚ ਨੂੰ ਉਹਨਾਂ ਨੂੰ ਫਾਂਸੀ ਤੇ ਚੜਾ ਦਿੱਤਾ ਗਿਆ। ਸੋ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਅਤੇ ਸ਼ਹੀਦ ਰਾਜਗੁਰੂ ਤੇਈ ਮਾਰਚ ਨੂੰ ਫਾਂਸੀ ਦਿੱਤੀ ਗਈ ਸੀ, ਜਿਸ ਦੇ ਚੱਲਦੇ ਅੱਜ ਦਾ ਦਿਨ ਜਿਹੜਾ ਹੈ ਸ਼ਹੀਦੀ ਦਿਹਾੜੇ ਦੇ ਤੌਰ ਤੇ ਮਨਾਇਆ ਜਾਂਦਾ ਹੈ। ਤੁਸੀਂ ਤਸਵੀਰਾਂ ਹੀ ਦੇਖ ਰਹੇ ਹੋ ਕਿ ਵੱਡਾ ਇਸ ਵੇਲੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ
ਅੱਗੇ ਅੱਗੇ ਜਾਂਦੇ।
ਸ਼ਹੀਦ ਆਜ਼ਮ ਭਗਤ ਸਿੰਘ ਦੀ ਯਾਦਗਾਰ ਦੀਆਂ, ਜਿੱਥੇ ਕਿ ਸਰਦਾਰ Sukhbir Singh Badal ਪਹੁੰਚੇ ਸੀ ਅਤੇ ਹੁਣ ਇੱਥੋਂ ਰਵਾਨਾ ਹੋਏ ਹਨ ਭਾਈ ਸੰਗਤ ਸਿੰਘ ਕਾਲਜ, ਜਿੱਥੇ ਕਿ ਹਾਂ ਭਗਤ ਸਿੰਘ ਨੂੰ ਨੂੰ ਸ਼ਰਧਾਂਜਲੀ ਸਮਾਰੋਹ ਰੱਖਿਆ ਗਿਆ ਹੈ।